ਇੱਕ ਸੌ ਬਾਰਾਂ ਨੰਬਰ
ਬਾਰ ਐਸੋਸੀਏਸ਼ਨ ਸਮਾਣਾ ਦੀਆਂ ਚੋਣਾਂ ਚੱਲ ਰਹੀਆਂ ਹਨ, ਜਿਹਦੇ ਵਿੱਚ ਸਮੂਹ ਵਕੀਲ ਭਾਈਚਾਰਾ ਸਹਿਯੋਗ ਦੇ ਰਿਹਾ। ਤੇ ਗੱਲ ਕੀਤੀ ਜਾਵੇ ਜੇ ਸਮਾਣਾ ਸਿਟੀ ਦੀ, ਤਾਂ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਹਨ। ਅਸੀਂ ਖੜੇ ਹਾਂ ਸਮਾਣਾ ਕੋਰਟ ਦੇ ਵਿੱਚ, ਜਿੱਥੇ ਗੱਲ ਕੀਤੀ ਜਾਵੇ ਸਮਾਣਾ ਸਿਟੀ ਪੁਲਿਸ ਪ੍ਰਸ਼ਾਸਨ ਦੀ, ਤਾਂ ਉਹਨਾਂ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ ਤਾਂ ਜੋ ਕੋਈ ਐਸੀ ਘਟਨਾ ਨਾ ਵਾਪਰੇ ਜਿਹਦੇ ਨਾਲ ਕੋਈ ਮਾਹੌਲ ਖਰਾਬ ਹੋਵੇ। ਮਾਹੌਲ ਖਰਾਬ ਹੋਣ ਤੋਂ ਹੀ ਸਮਾਣਾ ਪੁਲਿਸ ਪ੍ਰਸ਼ਾਸਨ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਤੇ ਸਾਡੇ ਨਾਲ ਸਾਡੇ ਭਰਾ ਜੀ ਵੀ ਖੜੇ ਨੇ ਤੇ ਭਰਾਵਾਂ ਨਾਲ ਵੀ ਗੱਲਬਾਤ ਕਰਦੇ ਹਾਂ, ਸਮੂਹ ਐਡ- ਐਡਵੋਕੇਟ ਭਾਈਚਾਰੇ ਨਾਲ ਵੀ। ਦੀਪ ਸਿੰਘ ਜੀ, ਬਾਰ ਐਸੋਸੀਏਸ਼ਨ ਦੀਆਂ ਚੋਣਾਂ ਚੱਲ ਰਹੀਆਂ ਨੇ, ਜਿਹਦੇ ਵਿੱਚ ਤੁਸੀਂ ਉਮੀਦਵਾਰ ਵੀ ਹੋ, ਕਿਵੇਂ ਦੇਖਦੇ ਹੋ?
ਸਾਡੇ ਜੋ ਮਾਹੌਲ ਹੈ ਇਸ ਟਾਈਮ ਚੋਣਾਂ ਦਾ, ਬਹੁਤ ਸ਼ਾਂਤੀਪੂਰਨ ਆ। ਸਾਰੇ ਸਾਡੇ ਬਾਰ ਮੈਂਬਰ ਨੇ ਹੁੰਮ ਹੁਮਾ ਕੇ ਪਹੁੰਚ ਰਹੇ ਨੇ ਤੇ ਵੋਟਾਂ ਦੇ ਵਿੱਚ ਭਾਰੀ ਉਤਸ਼ਾਹ ਨਾਲ ਆਪਣਾ ਰੋਲ ਅਦਾ ਕਰ ਰਹੇ ਨੇ।
ਜੀ।
ਸਾਡੀ ਜਮਾਤ ਆ ਪੜ੍ਹੀ ਲਿਖੀ ਜਮਾਤ ਆ, ਕੋਈ ਰੌਲੇ ਰੱਪੇ ਦਾ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ ਹੁੰਦਾ। ਬਾਕੀ ਸਹਿਯੋਗ ਮੈਨੂੰ ਸਾਰਿਆਂ ਵੱਲੋਂ ਬਹੁਤ ਜ਼ਿਆਦਾ ਮਿਲ ਰਿਹਾ ਹੈ। ਮੈਂ ਉਮੀਦ ਕਰਦਾ ਵੀ ਵੱਡੀ ਲੀਡ ਲੈ ਕੇ ਜਿੱਤ ਕਰਾਂ।
ਅਸੀਂ ਵੀ ਕਾਮਨਾ ਕਰਦੇ ਹਾਂ ਜ਼ਰੂਰ ਤੁਸੀਂ ਜਿੱਤ ਪ੍ਰਾਪਤ ਕਰੋ ਤੇ ਜਿੱਤ ਦਾ ਝੰਡਾ ਗੱਡੋ।
ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਮੈਂ ਸਾਰੇ ਵੋਟਰਾਂ ਦਾ ਇਸ ਟਾਈਮ ਹੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਇੰਨਾ ਹੌਸਲਾ ਵਧਾਇਆ।
ਧੰਨਵਾਦ ਨਵਜੀਤ ਜੀ samanahulchalnews ਨਾਲ ਗੱਲ ਕਰਨ ਲਈ। ਹਰਮਨਦੀਪ ਸਿੰਘ ਜੀ, ਬਾਰ ਐਸੋਸੀਏਸ਼ਨ ਦੀਆਂ ਚੋਣਾਂ ਚੱਲ ਰਹੀਆਂ ਨੇ, ਕਿਵੇਂ ਦੇਖਦੇ ਹੋ ਤੇ ਕਿਸ ਤਰ੍ਹਾਂ ਦਾ ਮਾਹੌਲ ਹੈ?
ਅ, ਮਾਹੌਲ ਬੜਾ ਅੱਛਾ, ਬੜਾ ਸ਼ਾਂਤਮਈ ਮਾਹੌਲ ਇੱਥੇ ਬਣਿਆ ਹੋਇਆ। ਸੋ ਅੱਜ ਸਾਡੇ ਪ੍ਰੈਜ਼ੀਡੈਂਟ ਲਈ ਇਲੈਕਸ਼ਨ ਹੋ ਰਹੀ ਸੀਗੀ, ਜਿਹੜੀ ਬਾਕੀ ਨੀਚੇ ਦੀਆਂ ਪੋਸਟਾਂ ਸੀਗੀਆਂ ਉਹ ਸਾਰੀਆਂ ਅਨਅਪੋਜ਼ ਜਿਹੜੇ ਕੈਂਡੀਡੇਟ ਸੀਗੇ ਇਲੈਕਟ ਹੋ ਗਏ ਸੀਗੇ। ਸੋ ਪ੍ਰੈਜ਼ੀਡੈਂਟ ਲਈ ਸਾਡੇ ਇੱਥੇ ਦੋ ਉਮੀਦਵਾਰ ਨੇ, ਇੱਕ ਤਾਂ ਸਰਦਾਰ ਨਵਦੀਪ ਸਿੰਘ ਢਿੱਲੋਂ ਜੀ ਨੇ ਤੇ ਦੂਸਰੇ ਪਾਸੇ ਸ਼ੈਲੇਂਦਰ ਕੁਮਾਰ ਗੋਇਲ ਜੀ ਨੇ। ਦੋਨਾਂ ਦੇ ਵਿਚਕਾਰ ਜਿਹੜਾ ਹੈ ਉਹ ਮੁਕਾਬਲਾ ਚੱਲ ਰਿਹਾ।
ਕਿਵੇਂ ਦੇਖਦੇ ਹੋ, ਪਲੜਾ ਕਿਸ ਪਾਸੇ ਭਾਰੀ ਹੈ?
ਅ, ਪਲੜਾ ਜਿੰਨਾ ਕੁ ਮੈਂ ਸਮਝਦਾ ਕਿ ਅ, ਸਰਦਾਰ ਨਵਦੀਪ ਸਿੰਘ ਢਿੱਲੋਂ ਜਿਹੜੇ ਨੇ ਉਹ ਬੜੀ ਵੱਡੀ ਲੀਡ ਨਾਲ ਜਿਹੜੀ ਹੈ ਜਿੱਤ ਪ੍ਰਾਪਤ ਕਰਨਗੇ। ਸੋ ਮੈਂ ਇਹਨਾਂ ਨੂੰ ਐਡਵਾਂਸ ਹੀ ਤੁਹਾਡੇ ਚੈਨਲ ਦੇ ਰਾਹੀਂ ਮੁ- ਮੁਬਾਰਕਾਂ ਦੇਣੀ ਚਾਹੁੰਦਾ।
ਸਾਡੇ ਵੱਲੋਂ ਵੀ, samanahulchalnews ਦੀ ਟੀਮ ਵੱਲੋਂ ਵੀ ਤੁਹਾਨੂੰ ਸ਼ੁਭ ਕਾਮਨਾਵਾਂ ਨੇ।
Thank you, thank you so much sir, thank you.
Thank you sir. Sandeep ji, bar association ਦੀਆਂ ਚੋਣਾਂ ਚੱਲ ਰਹੀਆਂ ਨੇ, ਤੁਸੀਂ ਬਾਰ ਅ, ਸਮਾਣਾ ਦੇ ਤੁਸੀਂ ਅ, ਬਾਰ ਐਸੋਸੀਏਸ਼ਨ ਦੇ ਵਾਈਸ ਪ੍ਰਧਾਨ ਵੀ ਹੋ ਤੇ ਚੋਣਾਂ ਚੱਲ ਰਹੀਆਂ ਨੇ, ਕਿਵੇਂ ਤੁਸੀਂ ਦੇਖਦੇ ਹੋ ਮਾਹੌਲ ਤੇ ਕਿਸ ਪਾਸੇ ਪਲੜਾ ਭਾਰੀ ਹੈ ਤੇ ਕਿਹਦੀ ਜਿੱਤ ਦੀ ਤੁਸੀਂ ਗੱਲ ਕਰਦੇ ਹੋ?
ਸਰ, ਇਸ ਤਰ੍ਹਾਂ ਹੈ, ਜਿਹੜੇ ਸਾਡੀ ਬਾਰ ਐਸੋਸੀਏਸ਼ਨ ਸਮਾਣਾ ਹੈ, ਬਹੁਤ ਹੀ ਸੂਝਵਾਨ ਸਾਰੇ ਵੋਟਰ ਨੇ, ਬਹੁਤ ਹੀ ਅੱਛੇ ਤਰੀਕੇ ਨਾਲ ਬਹੁਤ ਹੀ ਅੱਛੇ ਤਰੀਕੇ ਨਾਲ VOTING ਹੋ ਰਹੀ ਹੈ, ਬਹੁਤ ਹੀ ਸ਼ਾਂਤਮਈ ਢੰਗ ਨਾਲ VOTING ਹੋ ਰਹੀ ਹੈ। ਜੇ ਤੁਸੀਂ ਗੱਲ ਕਰਦੇ ਹੋ ਜਿੱਤ ਵਾਲੀ, ਤਾਂ ਮੇਰੇ ਮੁਤਾਬਿਕ ਸਰਦਾਰ ਨਵਦੀਪ ਸਿੰਘ ਢਿੱਲੋਂ ਮੇਰੇ ਨਾਲ ਹੀ ਖੜੇ ਨੇ, ਜੋ ਪ੍ਰਧਾਨ ਜੀ ਦੀ ਪੋਸਟ ਲਈ ਕੰਟੈਸਟ ਕਰ ਰਹੇ ਨੇ, ਤੇ ਨੜਿੰਨਵੇਂ ਕੀ ਸੌ ਪਰਸੈਂਟ ਹੀ ਲਾਓ ਤੁਸੀਂ, ਇਹਨਾਂ ਦੀ ਜਿੱਤ ਪੱਕੀ ਹੈ। ਤੇ ਮੈਂ ਇਹਨਾਂ ਨੂੰ ਆਪਣੇ ਵੱਲੋਂ ਐਡਵਾਂਸ ਮੁਬਾਰਕਬਾਦ ਵੀ ਦੇਣਾ ਚਾਹੁੰਦਾ। ਬਾਕੀ ਜਿਹੜੀ ਦੂਸਰੇ ਕੈਂਡੀਡੇਟ ਨੇ ਸ਼ੈਲੇਂਦਰ ਗੋਇਲ ਜੀ, ਉਹ ਆਪਣੀ ਜਗ੍ਹਾ ਕੰਟੈਸਟ ਕਰ ਰਹੇ ਨੇ, ਤੇ ਜਿਹੜੀ ਜ਼ਿਆਦਾ ਜਿੱਤ ਦਾ ਚਾਂਸਸ ਨੇ ਸਾਡੇ ਨਵਦੀਪ ਸਿੰਘ ਢਿੱਲੋਂ ਜੀ ਦਾ ਹੈ। ਤੇ ਅਸੀਂ ਇਹਨਾਂ ਦੇ ਗਰੁੱਪ ਵੱਲੋਂ ਹੀ ਖੜੇ ਸੀ। ਇਹਨਾਂ ਦੇ ਗਰੁੱਪ ਵੱਲੋਂ ਖੜੇ ਹੋਣ ਨਾਲ ਜਿਹੜੇ ਸਾਡੀ ਸਾਰੀਆਂ ਪੋਸਟਾਂ ਸੀ, ਜਿਵੇਂ ਵਾਈਸ ਪ੍ਰੈਜ਼ੀਡੈਂਟ ਹੋ ਗਿਆ, ਸੈਕਟਰੀ ਸਾਹਿਬ ਹੋ ਗਏ, ਕੈਸ਼ੀਅਰ ਸਾਹਿਬ ਹੋ ਗਏ, ਅਸੀਂ ਸਾਰੇ ਹੀ ਅਨਅਪੋਜ਼ਡ ਆਏ ਹਾਂ ਤੇ ਸਾਡੇ ਖਿਲਾਫ ਕਿਸੇ ਨੇ ਕੋਈ ਇਲੈਕਸ਼ਨ ਦੇ ਫਾਰਮ ਨਹੀਂ ਸੀ ਭਰੇ। ਤੇ ਸਾਡੀ ਸਾਰੇ ਵੋਟਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਵੀ ਅਨਅਪੋਜ਼ ਲਿਆਤਾ ਤੇ ਸਾਡੇ ਨਵਦੀਪ ਸਿੰਘ ਢਿੱਲੋਂ ਸਾਹਿਬ ਨੂੰ ਵੀ ਵੋਟਾਂ ਪਾ ਕੇ ਕਾਮਯਾਬ ਕਰਨ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ। ਚੋਪੜਾ ਜੀ, ਬਾਰ ਐਸੋਸੀਏਸ਼ਨ ਦੀਆਂ ਚੋਣਾਂ ਚੱਲ ਰਹੀਆਂ ਨੇ, ਕਿਵੇਂ ਦੇਖਦੇ ਹੋ ਨਵਦੀਪ ਦੀ ਜਿੱਤ ਬਾਰੇ? ਤੇ ਚਰਚਾਵਾਂ ਵੀ ਅ, ਖੂਬ ਨੇ ਤੇ ਅਸੀਂ ਵੀ ਕਾਮਨਾ ਕਰਦੇ ਹਾਂ ਕਿ SAMANA HULCHALnews ਵੱਲੋਂ ਕਿ ਵੀ ਨਵਦੀਪ ਜੀ ਜਿੱਤ ਦਾ ਝੰਡਾ ਗੱਡਣ। ਤੇ ਕਿਵੇਂ ਦੇਖਦੇ ਹੋ ਬਾਰ ਐਸੋਸੀਏਸ਼ਨ ਦੀਆਂ ਚੋਣਾਂ ਨੂੰ?
ਅੱਜ ਸਮਾਣਾ ਦੇ ਵਿੱਚ ਬਾਰ ਐਸੋਸੀਏਸ਼ਨ ਦੀ ਜਿਹੜੀ ਚੋਣ ਹੈ, ਉਹ ਚੱਲ ਰਹੀ, ਸ਼ਾਂਤਮਈ ਢੰਗ ਨਾਲ ਚੱਲ ਰਹੀ ਹੈ। ਸਾਡੇ ਸਰਦਾਰ ਸ਼੍ਰੀ ਨਵਦੀਪ ਸਿੰਘ ਜੀ ਢਿੱਲੋਂ, ਇਹ ਜਿਹੜੀ ਜਿੱਤ ਹੈ ਇਹਨਾਂ ਦੀ ਪੱਕੀ ਹੈ, ਬਸ ਐਲਾਨ ਹੋਣਾ ਬਾਕੀ ਹੈ, ਥੋੜੇ ਟਾਈਮ 'ਚ ਐਲਾਨ ਹੋ ਜਾਣਾ ਜੀ। ਠੀਕ ਹੈ ਜੀ, ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤ ਰਹੇ ਹਾਂ ਔਰ ਮੈਂ ਆਪਣੇ ਵੱਲੋਂ ਔਰ ਸਰਦਾਰ ਨਵਦੀਪ ਸਿੰਘ ਢਿੱਲੋਂ ਵੱਲੋਂ ਜਿੰਨੇ ਸਾਡੇ ਵੋਟਰ ਸਾਹਿਬਾਨ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਸਰਦਾਰ ਨਵਦੀਪ ਸਿੰਘ ਜੀ ਢਿੱਲੋਂ ਦੀ ਛਵੀ ਬਾਰੇ ਅਗਰ ਆਪਾਂ ਗੱਲ ਕਰੀਏ ਕਿ ਬਹੁਤ ਵੱਡੀ ਛਵੀ ਹੈ ਔਰ ਇਹ ਤਿੰਨ ਵਾਰ ਮੌਜੂਦਾ ਇੱਥੇ ਸਾਡੇ ਪ੍ਰਧਾਨ ਰਹਿ ਚੁੱਕੇ ਨੇ ਔਰ ਚੌਥੀ ਵਾਰ ਬਣਨ ਜਾ ਰਹੇ ਨੇ ਔਰ ਬਣ ਹੀ ਚੁੱਕੇ ਨੇ ਆਲਮੋਸਟ ਜੀ ਇਹ। ਔਰ ਇਹਨਾਂ ਦੀ ਛਵੀ ਨੂੰ ਦੇਖਦੇ ਹੋਏ ਜਿਹੜੀ ਇਹਨਾਂ ਦੀ ਲੀਡ ਹੈ, ਜਿਹੜਾ ਰਿਜ਼ਲਟ ਆਣਾ, ਬਹੁਤ ਵੱਡੇ ਮਾਰਜਨ ਦੇ ਨਾਲ ਆਣਾ। ਔਰ ਮੈਂ ਇੱਕ ਵਾਰ ਫਿਰ ਤੋਂ ਸਾਡੀ ਜਿੰਨੀ ਸਮੁੱਚੀ ਬਾਰ ਹੈ, ਮੈਂ ਸਭ ਦਾ ਢਿੱਲੋਂ ਸਾਹਿਬ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ।
ਧੰਨਵਾਦ ਜੀ SAMANA HULCHALnews ਨਾਲ ਗੱਲ ਕਰਨ ਲਈ। ਬਾਰ ਐਸੋਸੀਏਸ਼ਨ ਦੀਆਂ ਚੋਣਾਂ ਚੱਲ ਰਹੀਆਂ ਤੇ ਜੇ ਗੱਲ ਕੀਤੀ ਜਾਵੇ ਪ੍ਰਸ਼ਾਸਨ ਵੱਲੋਂ ਤੇ ਸਮਾਣਾ ਸਿਟੀ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਨੇ ਤੇ ਕੋਈ ਐਸੀ ਘਟਨਾ ਨਾ ਵਾਪਰੇ ਜਿਹਦੇ ਨਾਲ ਮਾਹੌਲ ਖਰਾਬ ਹੋਵੇ। ਇਸ ਲਈ ਸਿਟੀ ਪੁਲਿਸ ਦੀ ਜਿੰਨੀ ਪ੍ਰਸ਼ੰਸਾ ਕੀਤੀ ਜਾਵੇ ਬਹੁਤ ਹੀ ਥੋੜੀ ਹੈ। ਜੇ ਉਹਨਾਂ ਦੀ ਪ੍ਰਸ਼ੰਸਾ ਦੇ ਵੀ ਅਸੀਂ ਵੀ ਤਾਰੀਫ ਕਰਦੇ ਹਾਂ, ਕੋਈ ਮਾਹੌਲ ਐਸਾ ਨਾ ਬਣੇ, ਉਹਨਾਂ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਜੀ। ਵੀਰੇ, ਮੈਡਮ, ਬਾਰ ਐਸੋਸੀਏਸ਼ਨ ਦੀਆਂ ਚੋਣਾਂ ਚੱਲ ਰਹੀਆਂ ਨੇ, ਕਿਸ ਵੱਲ ਦੇਖਦੇ ਹੋ, ਪਲੜਾ ਭਾਰੀ ਹੈ ਤੇ ਕੈਸਾ ਮਾਹੌਲ ਹੈ?
ਆ ਜਿਵੇਂ ਕਿ ਪਤਾ ਹੀ ਹੈ ਤੁਹਾਨੂੰ, ਹਰ ਸਾਲ VOTING ਦਾ ਜੋ ਸਾਰਾ ਮੁਕੱਦਮਾ ਹੁੰਦਾ ਜ਼ੋਰਾਂ ਸ਼ੋਰਾਂ ਨਾਲ ਚੱਲਦਾ ਹੈ ਅਤੇ ਰਾਈਟ ਨਾਓ ਇਹੀ ਮਾਹੌਲ ਹੈ ਕਿ ਬਾਰ ਐਸੋਸੀਏਸ਼ਨ ਸਮਾਣਾ ਦੇ ਵਿੱਚ ਜੋ ਸਾਰੀ VOTING ਹੋਈ ਹੈ, ਸਾਰੀ ਸ਼ਾਂਤੀਪੂਰਵਕ ਹੋਈ ਹੈ ਅਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਅੱਜ ਨਵਦੀਪ ਸਰ ਆਪਣੇ ਆਪ ਨੂੰ ਅੱਗੇ ਰਿਪਰੈਜ਼ੈਂਟ ਕਰਨ ਅਤੇ ਵੋਟਾਂ ਨੂੰ ਜਿੱਤਣ ਅਤੇ ਜੋ ਵੀ ਚੇਂਜਸ ਕਰਨੇ ਆ ਬਾਰ ਐਸੋਸੀਏਸ਼ਨ ਦੇ ਵਿੱਚ ਉਹ ਸਾਰੇ ਕਰਨ ਅਤੇ ਤਹਿ ਦਿਲੋਂ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ। Thank you.
ਧੰਨਵਾਦ ਜੀ। ਮੈਡਮ, ਕਿਵੇਂ ਦੇਖਦੇ ਹੋ ਬਾਰ ਐਸੋਸੀਏਸ਼ਨ ਦੀਆਂ ਚੋਣਾਂ ਤੇ ਕਿਸ ਵਕਤ ਕਿਹਦਾ ਪਲੜਾ ਭਾਰੀ ਹੈ ਤੇ ਕੌਣ ਜਿੱਤ ਦੇ ਝੰਡੇ ਗੱਡਣ ਜਾ ਰਹੇ ਨੇ?
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਬਾਰ ਐਸੋ ਐਸੋਸੀਏਸ਼ਨ ਸਮਾਣਾ ਦੀਆਂ ਵੋਟਾਂ ਹੋ ਰਹੀਆਂ ਨੇ, ਤਾਂ ਉਸ ਦੇ ਵਿੱਚ ਕੁਝ ਕੁ ਮੈਂਬਰ ਸੀ ਜੋ ਇਲੈਕਟ ਹੋਏ ਨੇ, ਅਨਅਪੋਜ਼ਡ ਇਲੈਕਟ ਹੋਏ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸ਼ੁਭਕਾਮਨਾਵਾਂ। ਅਤੇ ਬਾਕੀ ਜਿੱਦਾਂ ਕਿ ਅੱਜ ਪ੍ਰੈਜ਼ੀਡੈਂਟ ਸਾਹਿਬ ਦੀਆਂ ਇਲੈਕਸ਼ਨਸ ਹੋ ਰਹੀਆਂ ਨੇ, ਉਹਨਾਂ ਲਈ ਦੋ ਕੈਂਡੀਡੇਟਸ ਖੜ੍ਹੇ ਨੇ ਅਤੇ ਦੇਖਦੇ ਹਾਂ ਕੌਣ।
ਮੈਡਮ, ਦੂਸਰੇ ਉਮੀਦਵਾਰ ਕੌਣ ਨੇ?
ਦੂਸਰੇ ਉਮੀਦਵਾਰ ਸ਼ੈਲੇਂਦਰ ਕੁਮਾਰ ਗੋਇਲ।
ਜੀ।
ਹਾਂਜੀ, ਤੇ ਇਸ ਵਾਰ ਦੇਖਦੇ ਹਾਂ ਕਿ ਕਿਸ ਸ਼ਾਮ ਤੱਕ ਜਦੋਂ ਰਿਜ਼ਲਟ ਆਏਗਾ ਤਾਂ।
ਰਿਜ਼ਲਟ ਕਦੋਂ ਤੱਕ ਆਣਾ ਜੀ?
ਸ਼ਾਮ ਤੱਕ ਆ ਜਾਏਗਾ, ਚਾਰ ਚਾਰ ਵਜੇ ਤੱਕ VOTING ਹੋਏਗੀ, ਉਸ ਤੋਂ ਬਾਅਦ ਫਿਰ ਇਲੈਕਸ਼ਨ ਦਾ ਰਿਜ਼ਲਟ ਆ ਜਾਏਗਾ ਤੇ ਜੋ ਵੀ ਪਾਰਟੀ ਜਿੱਤੇਗੀ, ਉਹਨਾਂ ਵੱਲ ਉਹਨਾਂ ਨੂੰ ਮੇਰੇ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਇਨ ਐਡਵਾਂਸ।
ਜੀ ਜੀ। ਧੰਨਵਾਦ ਜੀ SAMANA HULCHAL NEWS ਨਾਲ ਗੱਲ ਕਰਨ ਲਈ। ਕਸ਼ਮੀਰ ਜੀ, ਬਾਰ ਐਸੋਸੀਏਸ਼ਨ ਦੀਆਂ ਚੋਣਾਂ ਚੱਲ ਰਹੀਆਂ ਨੇ ਤੇ ਦੋ ਉਮੀਦਵਾਰ ਨੇ, ਨਵਦੀਪ ਜੀ ਤੇ ਸ਼ੈਲੇਂਦਰ ਗੋਇਲ ਜੀ। ਕਿਵੇਂ ਦੇਖਦੇ ਹੋ, ਕਿਸ ਦੀ ਜਿੱਤ ਤੇ ਕੌਣ ਸ਼ਾਮ ਦੇ ਪੰਜ ਵਜੇ ਤੱਕ ਭਾਰੀ ਪੈਣ ਜਾ ਰਿਹਾ ਜਿੱਤ ਵੱਲ?
ਦੇਖੋ ਜੀ, ਜਿੱਥੋਂ ਤੱਕ ਬਾਰ ਐਸੋਸੀਏਸ਼ਨ ਸਮਾਣਾ ਦਾ ਮਾਹੌਲ ਹੈ, ਇਹ ਤਾਂ ਇੱਕ ਤਰਫਾ ਹੀ ਲੱਗਦਾ ਹੈ ਨਵਦੀਪ ਦੇ ਹੱਕ ਵਿੱਚ।
ਜੀ।
ਤੇ ਪਹਿਲਾਂ ਵੀ ਪ੍ਰੈਜ਼ੀਡੈਂਟ ਰਹੇ ਨੇ, ਪਹਿਲਾਂ ਵੀ ਕੰਮ ਕਰਦੇ ਨੇ, ਮੇਰੇ ਨਾਲ ਵੀ ਟੀਮ 'ਚ ਰਹੇ ਨੇ ਪਹਿਲਾਂ ਇਹ।
ਜੀ।
ਬਹੁਤ ਮਿਹਨਤੀ ਆ ਤੇ ਆ ਚੈਂਬਰਾਂ ਚੈਂਬਰ ਸ਼ੁਰੂ ਕਰਾਉਣ ਵਿੱਚ ਨਵਦੀਪ ਦਾ ਵੀ ਬਹੁਤ ਵੱਡਾ ਹੱਥ ਹੈ ਹੋਰ ਬਾਰ ਐਸੋਸੀਏਸ਼ਨ ਦੇ ਨਾਲ ਨਾਲ, ਕਿਉਂਕਿ ਅਸੀਂ ਦੋਨੋਂ ਹੀ ਜਾਂਦੇ ਹੁੰਦੇ ਸੀ ਤੇ ਜੋ ਭੱਜ ਨੱਠ ਕਰਦੇ ਸੀ ਇਹੀ ਕਰਦੇ ਸੀ।
ਜੀ।
ਤੇ ਜਿਵੇਂ ਇਹਨਾਂ ਨੇ ਪਹਿਲਾਂ ਕੰਮ ਕੀਤਾ, ਉਦਾਂ ਹੀ ਮੈਨੂੰ ਆਸ ਹੈ ਕਿ ਵੱਧ ਚੜ੍ਹ ਕੇ ਬਾਰ ਵਾਸਤੇ ਕੁਝ ਕਰਨਗੇ। ਤੇ ਜਿੱਤ ਬਾਰੇ ਜਿ- ਜਿੱਤ ਬਾਰੇ ਤੁਸੀਂ ਪੁੱਛਿਆ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਤਾ ਕਿ ਇੱਕ ਤਰਫਾ ਹੀ ਹੈ ਬਸ।
ਤੇ ਸਾਡੇ ਵੱਲੋਂ ਵੀ ਤੇ ਸਾਡੀ ਡੇਲੀ ਤੇ ਸਵੇਰਾ ਤੇ SAMANA HULCHAL NEWS ਵੱਲੋਂ ਵੀ ਤੁਹਾਡੀ ਖੁਸ਼ੀ 'ਚ ਸ਼ਾਮਲ ਹੋਣ ਦਾ ਅਸੀਂ ਵੀ ਮੁਬਾਰਕਾਂ ਦਿੰਦੇ ਹਾਂ।
ਮੇਰੇ ਵੱਲੋਂ ਵੀ ਨਵਦੀਪ ਨੂੰ ਐਡਵਾਂਸ ਵਿੱਚ ਮੁਬਾਰਕਾਂ ਜੀ।
Thank you sir. Sir, bar association ਦੀਆਂ ਚੋਣਾਂ ਚੱਲ ਰਹੀਆਂ ਨੇ ਤੇ ਤਕਰੀਬਨ ਤਕਰੀਬਨ ਤੇ ਨਵਜੀਤ ਦੀ ਅ, ਨਵਦੀਪ ਸਿੰਘ ਜੀ ਦੀ ਜਿੱਤ ਬਾਰੇ ਅ, ਗੱਲਬਾਤ ਹੋ ਰਹੀ ਹੈ, ਕਿਵੇਂ ਦੇਖਦੇ ਹੋ ਜਿੱਤ ਨੂੰ ਸਰ?
ਇਹ ਤੇ ਇੱਕ ਤਰਫਾ ਹੀ ਆ, ਦੂਜਾ ਧਿਰ ਤਾਂ ਕੋਈ ਆਈ ਨਹੀਂ ਇੱਥੇ, ਵੜੀ ਨਹੀਂ, ਠੀਕ ਹੈ ਨਾ? ਬਾਕੀ ਤਾਂ ਹੁਣ ਵੋਟਾਂ ਜਦੋਂ ਗਿਣਨੀਆਂ ਉਦੋਂ ਪਤਾ ਲੱਗਣਾ। ਸਾਨੂੰ ਪੂਰੀ ਉਮੀਦ ਹੈ ਵੀ ਨ- ਨ- ਅਹ ਢਿੱਲੋਂ ਸਾਹਿਬ ਜਿੱਤਣਗੇ, ਠੀਕ ਹੈ ਨਾ?
Thank you sir.
ਹਾਂਜੀ, ਤੁਸੀਂ ਆਇਆ ਹੀ ਨਹੀਂ, ਉਹ ਤਾਂ ਪਾਸੇ ਗਾਇਬ ਹੋਏ ਹੋਏ ਨੇ ਸਾਰੇ।
ਅਨਰੂਪ ਜੀ, ਕਿਵੇਂ ਦੇਖਦੇ ਹੋ, ਬਾਰ ਐਸੋਸੀਏਸ਼ਨ ਦੀਆਂ ਚੋਣਾਂ ਚੱਲ ਰਹੀਆਂ ਨੇ?
ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਅੱਜ ਸਾਡੇ ਸਮਾਣੇ ਬਾਰ ਸਮਾਣਾ ਦੀਆਂ ਇਲੈਕਸ਼ਨ ਹੋਣ ਹੋ ਰਹੀਆਂ ਨੇ, ਉਹ ਚੱਲ ਵੀ ਰਹੀਆਂ ਨੇ। ਇਹਨਾਂ ਦਾ ਟਾਈਮ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਸੀ। ਜੋ ਇਲੈਕਸ਼ਨ ਦਾ ਮਾਹੌਲ ਤੁਸੀਂ ਦੇਖ ਰਹੇ ਹੋ, ਸਾਰੇ ਪਾਸੇ ਵਕੀਲ ਸਾਹਿਬ ਸਾਰਿਆਂ ਦਾ ਬੜਾ ਉਤਸ਼ਾਹ ਹੈ ਇਹਨਾਂ ਦੇ ਵਿੱਚ, ਬੜਾ ਜੋਸ਼ ਨਾਲ ਚੱਲ ਰਿਹਾ, ਬੜਾ ਸ਼ਾਂਤੀਪੂਰਵਕ ਚੱਲ ਰਿਹਾ ਹੈ। ਇਸ ਦੇ ਵਿੱਚ ਅਸੀਂ ਇੱਕ ਪ੍ਰੈਜ਼ੀਡੈਂਟ ਦੀ ਜੋ ਇਲੈਕਸ਼ਨ ਹੋ ਰਹੀ ਹੈ ਨਵਦੀਪ ਸਿੰਘ ਢਿੱਲੋਂ, ਤੇ ਦੂਜੇ ਪਾਸੇ ਕੰਟੈਸਟ ਕਰ ਰਹੇ ਨੇ ਸ਼ੈਲੇਂਦਰ ਕੁਮਾਰ ਗੋਇਲ। ਔਰ ਸਾਨੂੰ ਸਾਰੇ ਐਡਵੋਕੇਟ ਵੱਲੋਂ ਸਾਰਿਆਂ ਨੂੰ ਉਮੀਦ ਹੈ, ਜਿਹੜੇ ਵੋਟਰਸ ਨੇ ਉਹ ਬੜੇ ਜੋਸ਼ ਨਾਲ ਵੋਟ ਪਾ ਰਹੇ ਨੇ ਤੇ ਨਵਦੀਪ ਸਿੰਘ ਢਿੱਲੋਂ ਦੀ ਜਿੱਤ ਦੀ ਖੁਸ਼ੀ ਵਿੱਚ ਐਡਵਾਂਸ ਹੀ ਉਹਨਾਂ ਨੂੰ ਮੁਬਾਰਕਾਂ ਦੇ ਰਹੇ ਨੇ। ਤੁਸੀਂ ਸਾਰੇ ਵਕੀਲ ਸਾਹਿਬਾਂ ਨਾਲ ਮੈਂ ਆਪਣੇ ਵੱਲੋਂ ਤੇ ਆਪਣੀ ਟੀਮ ਵੱਲੋਂ, ਸਾਰੇ ਵਕੀਲਾਂ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। Thank you.
ਧੰਨਵਾਦ ਜੀ SAMANA HULCHAL NEWS ਨਾਲ ਗੱਲ ਕਰਨ ਲਈ। ਐਸੋਸੀਏਸ਼ਨ ਬਾਰ ਐਸੋਸੀਏਸ਼ਨ ਦੀਆਂ ਚੋਣਾਂ ਚੱਲ ਰਹੀਆਂ ਨੇ ਤੇ ਸਿਟੀ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਅਹਿਮ ਭੂਮਿਕਾ ਨਿਭਾਈ ਜਾ ਰਹੀ ਹੈ, ਕਿਵੇਂ ਦੇਖਦੇ ਹੋ ਸਰ?
ਹਾਂਜੀ, ਅਸੀਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਾਇਮ ਰੱਖਣ ਲਈ ਜੋ ਸ਼ਾਂਤੀਪੂਰਨ ਢੰਗ ਨਾਲ ਇੱਥੇ ਇਲੈਕਸ਼ਨ ਹੋ ਰਹੀ ਹੈ ਬਾਰ ਐਸੋਸੀਏਸ਼ਨ ਦੀ, ਅਸੀਂ ਉਹਦੇ ਤੇ ਕੋਈ ਸ਼ਰਾਰਤੀ ਅਨਸਰ ਆ ਕੇ ਸ਼ਰਾਰਤ ਨਾ ਕਰੇ, ਉਸ ਦੀ ਨਿਗਾਹ ਰੱਖ ਰਹੇ ਹਾਂ। ਸੋ ਮੈਨੂੰ ਲੱਗਦਾ ਕੋਈ ਐਸਾ ਨਹੀਂ ਹੋਏਗਾ ਕੋਈ ਵੀ, ਫਿਰ ਵੀ ਕੋਈ ਪਤਾ ਨਹੀਂ ਹੁੰਦਾ, ਕੋਈ ਸ਼ਰਾਰਤੀ ਅਨਸਰ ਆ ਕੇ ਮਾੜੀ ਮੋਟੀ ਕੋਈ ਗਲਤ ਹਰਕਤ ਕਰ ਜੇ, ਉਸ ਤੇ ਅਸੀਂ ਨਿਗਾਹ ਰੱਖ ਰਹੇ ਹਾਂ।
ਜੀ। ਧੰਨਵਾਦ ਜੀ SAMANA HULCHAL NEWS ਨਾਲ ਗੱਲ ਕਰਨ ਲਈ।
Thank you.
ਦੇਖ ਸਕਦੇ ਹੋ, ਬਾਰ ਐਸੋਸੀਏਸ਼ਨ ਦੀਆਂ ਚੋਣਾਂ ਤੋਂ ਬਾਅਦ ਐਡਵੋਕੇਟ ਭਾਈਚਾਰਾ ਰਿਲੈਕਸ ਹੋ ਕੇ ਆਪਣੇ ਇੱਕ ਦੂਜੇ ਕੈਂਡੀਡੇਟ ਦੀ ਜਿੱਤ ਦੀਆਂ ਗੱਲਾਂ ਕਰਦੇ ਹੋਏ।
ਮੈਨੂੰ ਦੱਸੋ, ਮੈਂ ਤਾਂ ਦੇਖੇ ਨਹੀਂ ਹੈਗੇ, ਦੇਖ ਹੈਗੇ ਨੇ।
ਦਰਖਾਸਤ ਤਿਆਰ ਕਰਾ ਦਿੰਦੇ ਹਾਂ ਕੋਈ ਆਪਾਂ, ਕੋਈ ਨਹੀਂ, ਕੱਲ੍ਹ ਨੂੰ ਕਰਾ ਦਿੰਦੇ ਹਾਂ ਫਿਰ ਆਪਾਂ ਕੋਰਟ ਵੱਲੋਂ।
ਸਰ, ਬਾਰ ਐਸੋਸੀਏਸ਼ਨ ਦੀਆਂ ਚੋਣਾਂ ਚੱਲ ਰਹੀਆਂ ਨੇ ਤੇ ਕਿਸ ਵੱਲ ਤੁਸੀਂ ਦੇਖਦੇ ਹੋ ਤੇ ਕੌਣ ਜਿੱਤ ਦੇ ਝੰਡੇ ਗੱਡਣ ਜਾ ਰਹੇ ਨੇ ਸ਼ਾਮ ਪੰਜ ਵਜੇ ਤੱਕ?
ਦੇਖੋ ਜੀ, ਬਾਰ ਐਸੋਸੀਏਸ਼ਨ ਦੀਆਂ ਜਿਹੜੀਆਂ ਚੋਣਾਂ ਨੇ, ਹਰ ਸਾਲ ਦੀ ਤਰ੍ਹਾਂ ਬੜੇ ਸ਼ਾਂਤਮਈ ਢੰਗ ਨਾਲ ਚੱਲ ਰਹੀਆਂ ਨੇ। ਦੋਵੇਂ ਕੈਂਡੀਡੇਟ ਜਿਹੜੇ ਨਵਦੀਪ ਸਿੰਘ ਢਿੱਲੋਂ ਤੇ ਸ਼ੈਲੇਂਦਰ ਗੋਇਲ ਜੀ, ਬੜੇ ਆਪਸੀ ਭਾਈਚਾਰਕ ਸਾਂਝ ਦੇ ਮੁਤਾਬਕ ਇਹ ਚੋਣਾਂ ਕਰਵਾ ਰਹੇ ਨੇ। ਪ੍ਰਸ਼ਾਸਨ ਦਾ ਵੀ ਸਾਥ ਹੈ, ਪਰ ਪ੍ਰਸ਼ਾਸਨ ਨੂੰ ਇੱਦਾਂ ਦੀ ਕੋਈ ਜ਼ਰੂਰਤ ਨਹੀਂ ਪੈ ਰਹੀ ਕਿ ਉਹਨਾਂ ਨੂੰ ਕਿਸੇ ਚੀਜ਼ ਦੀ ਕੋਈ ਦਿੱਕਤ ਆਏਗੀ। ਜਿੰਨਾ ਵਕੀਲ ਭਾਈਚਾਰਾ ਹੈ, ਬੜੇ ਸੁਚੱਜੇ ਢੰਗ ਨਾਲ ਇੱਥੇ ਆਪਣੀ VOTING ਕਰ ਰਿਹਾ ਹੈ ਔਰ ਕਿਸੇ ਨਾ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਮਤਲਬ ਹੈ ਨਹੀਂ ਕਿ ਕੋਈ ਕਿੱਧਰ ਹੈ ਜਾਂ ਕਿੱਧਰ, ਕੁਛ ਪਤਾ ਨਹੀਂ ਚੱਲ ਰਿਹਾ। ਤੇ ਦੋਨੋਂ ਕੈਂਡੀਡੇਟ ਸਾਡੇ ਲਈ ਬਰਾਬਰ ਨੇ, ਵਕੀਲ ਭਾਈਚਾਰੇ ਲਈ, ਵੋਟਰਾਂ ਲਈ ਬਰਾਬਰ ਨੇ। ਸ਼ਾਮ ਨੂੰ ਰਿਜ਼ਲਟ ਜਿਹੜਾ ਪੰਜ ਵਜੇ ਜਾਂ ਛੇ ਵਜੇ ਆਏਗਾ, ਉਹਦੇ ਮੁਤਾਬਕ ਫਿਰ ਜੋ ਡਿਸਾਈਡ ਹੋਏਗਾ ਉਹ ਇਹਨਾਂ ਨੂੰ ਮਨਜ਼ੂਰ ਹੋਏਗਾ, ਕਿਉਂਕਿ ਭਾਈਚਾਰੇ ਦੀ ਵੋਟ ਹੈ। ਭਾਈਚਾਰੇ ਨੇ ਜੋ ਡਿਸਾਈਡ ਕੀਤਾ ਉਹ ਸਿਰ ਮੱਥੇ ਹੈ।
ਧੰਨਵਾਦ ਜੀ, samanahulchalnews ਨਾਲ ਗੱਲ ਕਰਨ ਲਈ sir. Thank you sir.